ਇਹ ਪਿੰਡ ਚੋਂ ਧੱਕੇ ਨਾਲ ਗਾਹਾਂ ਦੇਗਾ ਅੱਗੇ ਨੂੰ।
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ
ਮੇਰੀ ਗੱਲ ਸੁਣ,
ਕਿੱਥੇ ਹੈ, ਕਿੱਥੇ ਹੈ ਸ਼ਰੀਕ,
ਆਇਆ,
ਮੇਰੀ ਗੱਲ
ਦੱਸ ਹੈ।
ਤਾਂ ਹੀ ਆਇਆ ਇੱਥੇ ਧੱਕੇ ਨਾਲ ਜੇ ਸ਼ਰੀਕੀ ਸੀਗਾ।
ਗੱਲ ਗੱਲ ਤਾਂ ਸੁਣੋ। ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਬੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪੜਦਾ ਤੁਸੀਂ, ਇਹ
ਉਹ ਤਾਂ ਤੂੰ ਨਹੀਂ ਪੱਥਰ ਰੱਖ ਗਿਆ,
ਇੱਕ ਮਿੰਟ, ਇੱਕ ਇੱਕ
ਤੁਹਾਡੇ ਨੇ ਯਾਰ ਇਹ।
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਬੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ, ਜੇ
ਕੀ ਬਣਾਇਆ, ਦੱਸ।
ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ,
ਇੰਨੀ ਕਾਤ ਹੈ ਨਹੀਂ ਸੁਖਬੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਦ ਪਾਉਂਦਾ
ਮੇਰੀ
ਚੋਰੀਆਂ ਚੋਰੀਆਂ
ਨਾ ਸਵਾਦ ਫੇਰ ਸੀਗਾ ਯਾਰ, ਸਵਾਲ ਸੀ। ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ, ਵੋਟ ਤੈਨੂੰ
ਸਕੂਲ ਨੂੰ ਕਮਰੇ ਦੇ
ਟਰਾਲੀ ਚੋਰ,
ਪੈਂਦੀ ਵੀ ਨਹੀਂ,
ਕੇ ਚੱਲੇ ਆ, ਬਣਾ ਕੇ
ਉਹ ਤੂੰ ਕੀ ਦਿੱਤਾ?
ਵੋਟ ਤੈਨੂੰ ਪੈਂਦੀ ਵੀ
ਬਿਲਕੁਲ
ਚੱਲੇ ਆ,
ਨਹੀਂ,
ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ।
ਕਮਰੇ ਬਣਾ ਕੇ ਗਿਆ। ਇਹ ਥੋੜੀ ਗੱਲ ਹੈ ਕੋਈ? ਕਮਾਲ ਹੋ ਗਈ
ਤੂੰ ਪੋਚਾ ਮੋੜਨਾ ਯਾਰ,
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ, ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ,
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ ਲਈ
ਕੀ ਕਰਿਆ
ਕਿਉਂ ਨਹੀਂ ਕਰਿਆ?
ਸਰਕਾਰ?
ਓਏ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਯਾਰ ਤੁਸੀਂ ਇਹਨੂੰ ਕਿਉਂ
ਨਹੀਂ ਹੋ ਰਿਹਾ।
ਕਿੱਥੇ ਹੋਇਆ, ਕਿੱਥੇ ਹੋਇਆ, ਦੱਸ।
ਨਹੀਂ ਯਾਰ, ਕਿਵੇਂ ਹੋ ਰਿਹਾ? ਕਿਉਂ ਕਰਦੇ?
ਕਿਉਂ ਨਕਾਰਦੇ ਹੋ ਯਾਰ?
ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ ਆਉਣ ਸਾਰ।
ਉਹ ਤਾਂ ਐ ਕਰੀ ਪੰਜ ਮਿੰਟਾਂ 'ਚ ਦਊ।
ਨਹੀਂ ਨਹੀਂ, ਪਹਿਲਾਂ ਪਹਿਲਾਂ ਸਵਾਲ ਕਰ ਯਾਰ, ਪਹਿਲਾਂ ਗੱਲ ਕਰ।
ਦੇਖੋ ਯਾਰ, ਕੀ ਸਾਥੋਂ ਡਰ ਇੰਨਾ
ਤੇਥੋਂ ਕਾਹਦਾ ਡਰ ਹੈ? ਤੂੰ ਸਾਡਾ ਭਰਾ
MLA ਸਾਹਿਬ? ਨਾ ਨਾ ਭਰਾ ਨਹੀਂ, ਇਹ ਇਹ ਫਾਰਮੈਲਿਟੀ ਨਾ ਪੂਰੀ ਕਰ, ਫਾਰਮੈਲਿਟੀ ਨਾ ਪੂਰੀ ਕਰ।
ਤੇਰਾ
ਮੇਰੀ ਗੱਲ ਸੁਣ ਲੈ ਇੱਕ ਮਿੰਟ, ਫਾਰਮੈਲਿਟੀ ਨਾ ਪੂਰੀ ਕਰੀ।
ਹਾਂ ਹਾਂ,
ਤੂੰ ਆ ਸਾਡਾ ਗਵੰਡੀ, ਤੂੰ ਅੱਜ ਧੱਕੇ ਨਾ ਆਇਆ ਕਿ ਤੇਰੇ ਪਾਵਰ ਹੈਗੀ ਆ ਪਿੰਡ ਚੋਂ ਧੱਕੇ ਨਾਲ ਗਾਹਾਂ ਦੇਗਾ ਅੱਗੇ ਨੂੰ?
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵੰਡੀ ਰਹੀ ਨਹੀਂ ਤੂੰ।
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ ਹੀ ਆਇਆ, ਤਾਂ ਹੀ ਆਇਆ ਇੱਥੇ ਧੱਕੇ ਨਾਲ ਜੇ ਸ਼ਰੀਕੀ ਸੀਗਾ।
ਮੇਰੀ ਗੱਲ ਸੁਣ, ਮੇਰੀ ਗੱਲ ਗੱਲ ਤਾਂ ਗੱਲ ਗੱਲ ਤਾਂ ਸੁਣ। ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਬੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਂਦਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪੜਦਾ ਤੁਸੀਂ, ਇਹ
ਉਹ ਤੇ ਤੂੰ ਨਹੀਂ ਪੱਥਰ
ਇੱਕ ਮਿੰਟ,
ਤੁਹਾਡੇ ਨੇ
ਰੱਖ ਗਿਆ,
ਇੱਕ
ਯਾਰ ਇਹ।
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਬੀਰ ਉਹ ਕੀ ਅੱਗ
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ, ਦੱਸ।
ਮੱਚੀ ਪਈ ਆ, ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣ ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ ਮੈਨੂੰ ਪੱਥਰ ਹੋ ਗਿਆ ਮੋਟਰ ਤੇ ਧਰਾਉਣੇ ਤੇ ਉੱਥੇ ਮੋਟਰ ਧਰ ਕੇ ਲਾ ਲਓ ਕਮੀ ਨੂੰ ਕੰਮ ਦਾ ਕਰ ਲਓ।
ਇੰਨੀ ਕਾਤ ਹੈ ਹੀ ਨਹੀਂ ਸੁਖਬੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ।
ਜਿਹੜਾ ਵੋਟਾਂ ਵੇਲੇ ਹੱਥ
ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਡ ਪਾਉਂਦਾ ਨਾ
ਮੇਰੀ
ਤੇਰੀ ਪੁਲਿਸ ਆ
ਸਵਾਦ ਫੇਰ ਸੀਗਾ ਯਾਰ। ਸਵਾਲ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ ਆ, ਤੂੰ ਟਰਾਲੀ ਚੋਰ ਆ, ਉਹ ਤੂੰ ਕੀ ਦਿੱਤਾ?
ਸਕੂਲ ਨੂੰ ਕਮਰੇ ਦੇ ਕੇ ਚੱਲੇ ਆ, ਬਣਾ ਕੇ ਚੱਲੇ ਆ, ਕਮਰੇ ਬਣਾ ਕੇ ਗਏ।
ਬਿਲਕੁਲ ਗਲਤ, ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਝ ਦਿੱਤਾ ਤੂੰ, ਪੂਚਾ ਮੋੜਨਾ ਯਾਰ, ਨਹੀਂ ਦਿੱਤਾ ਯਾਰ।
ਇਹ ਥੋੜੀ ਗੱਲ ਹੈ ਕੋਈ, ਕਮਾਲ ਹੋ ਗਈ। ਵਾਲੀਬਾਲ ਦਾ ਗਰਾਊਂਡ ਵੀ ਨਹੀਂ ਸਰ ਯਾਰ, ਕਮਾਲ ਹੋ ਗਈ ਤੁਹਾਡੀ। ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ, ਕਿਉਂ ਨਹੀਂ ਕਰਿਆ?
ਇਹਦਾ ਸਾਡਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ, ਕੀ ਕਰ ਸਰਕਾਰ? ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਯਾਰ ਤੁਸੀਂ ਇਹਨੂੰ ਕਿਉਂ ਨਕਾਰਦੇ ਹੋ?
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ? ਕਿਉਂ ਕਰਦਾ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ, ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਕਰੀ ਪੰਜ ਮਿੰਟ ਆਏ ਤੈਨੂੰ।
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ?
ਮੈਂ ਸਰਖਾਨੀ ਵਾਧੂ ਨਸ਼ਾ ਚੱਲੀ ਜਾਂਦਾ ਜੀ।
ਇਹਦੇ ਖਨੌਰੀ ਕੁੱਟ ਪੈ ਗਈ, ਤੁਸੀਂ ਉੱਤੇ ਦੇ ਆ ਜਾਂਦੇ ਹਸਪਤਾਲ ਚ ਸੀ ਸਾਡਾ ਮੁੰਡਾ।
ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਜਾਂਦਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਨਹੀਂ, ਵੋਟਰਾਂ ਨੂੰ ਪਤਾ ਨਹੀਂ ਹੁੰਦਾ।
ਤੈਨੂੰ ਇਹ ਤਾਂ ਪਤਾ ਸੀ ਵੀਰੇ ਖਨੌਰੀ
ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ ਨਹੀਂ।
ਹੁਣ ਹੁਣ ਇਹ ਕਿਸਾਨ
ਲਾਠੀ ਚਾਰਜ ਹੋਇਆ।
ਤੁਹਾਨੂੰ ਸੁਖਵੀਰ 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 ਤੁਹਾਨੂੰ ਦੀਦੇ ਨਹੀਂ ਅਸੀਂ, ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਖਨੌਰੀ ਲਾਠੀ ਚਾਰਜ ਹੋਇਆ, ਤੁਸੀਂ ਤੇ ਰੱਖਿਆ ਗਾ ਇਹ।
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਕ- ਉਦਘਾਟਨ ਕਰਕੇ ਗਿਆ, ਉਹ ਮੈਨੂੰ ਦੱਸ, ਉਹ ਕਿਹਨੇ ਬਣਵਾਇਆ?
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ।
ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ?
ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਦੱਸ।
ਉਹ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਕਾਗਜ਼
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ
ਬੋਲਦੇ ਆ, ਮੇਰੀ ਗੱਲ,
ਰਿਕਾਰਡ ਕੀ ਕਰਨੇ ਆ?
ਇਹ ਇਹ ਸੁਖਵੀਰ ਸਿੰਘ, ਮੇਰੀ ਬੇਨਤੀ
ਕਾਗਜ਼ ਬੋਲਦੇ ਆ,
ਰਿਕਾਰਡ ਬੋਲਦੇ ਤੇ- ਤੇ- ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ, ਬੇਨਤੀ ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ, ਠੀਕ ਹੈ।
ਤੇਰਾ ਅੱਜ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ ਸੁਖਵੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨਾਂ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਗੀਤ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹਟ ਸਵਾਦ ਤਾਂ ਫੇਰ ਆ।
ਗਾਲ ਗਾਲ ਨਾ ਕੱਢ,
ਚੋਰ ਨਾ ਬਣੀ, ਚੋਰ ਨਾ ਬੜਿਓ।
ਬਹੁਤ ਤੂੰ ਕਿਸਾਨ ਜਥੇਬੰਦੀ ਦਾ ਆਗੂ ਆ।
ਸਾਡੇ ਯਾਰ ਬੱਚਿਆਂ ਪੇ ਪਾਲਦੇ ਆ, ਤੁਸੀਂ ਚੋਰ। ਮੈਂ ਆਗੂ ਆ ਯਾਰ, ਓਏ ਮੈਂ ਯਾਰ ਮੈਂ ਮਾਮਾ ਭੈਣਾਂ ਇੱਕ ਅਖਵਾਉਣੇ ਹੋ ਤੁਸੀਂ ਯਾਰ, ਤੁਸੀਂ ਅਖਵਾਉਣੇ ਹੋ, ਅਖਵਾਉਣੇ ਹੋ ਤੁਸੀਂ ਯਾਰ।
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ, ਉਹ ਸ਼ਰਮ ਕਰ, ਤੂੰ ਗਾਲ ਕੱਢਦਾ। ਇੱਕ ਮਿੰਟ, ਇੱਕ ਮਿੰਟ ਯਾਰ, ਕਮਾਲ ਦਾ ਬੰਦਾ ਤੂੰ। ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ?
ਮੈਂ ਕਮਾਲ ਦਾ ਬੰਦਾ ਆਪੀ ਆ, ਮੈਂ ਮੈਂ ਕਮਾਲ ਦਾ ਬੰਦਾ, ਮੈਂ ਆਗੂ ਭਾ ਸਮਝਦਾ।
ਇੱਕ ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ।
ਮੇਰੀ ਆ ਭੈਣ, ਇਹ ਮੇਰੀ ਆ, ਇਹਨਾਂ ਦਾ ਵੀ ਯਾਰ ਇਹ ਕਾਹਦੀ ਗੱਲ ਆ?
ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ, ਭਰਿਆ ਪੁਰਸਾ।
ਤੈਨੂੰ ਅਸੀਂ ਦੱਸਦੇ ਆ ਵੀ ਚੋਰ ਨਾ।
ਮੈਂ ਤੈਨੂੰ ਸਤਿਕਾਰਯੋਗ ਕਹਿ ਕੇ ਗੱਲ ਕਰੀ ਜਾਂਦਾ।
ਮੈਂ ਮੈਂ ਤੈਨੂੰ ਸਤਿਕਾਰਯੋਗ ਕਹਿੰਦਾ, ਮੈਂ ਕਹਿੰਦਾ ਵੀ ਚੋਰ ਨਾ ਵੜਿਓ।
ਚਲੋ ਇੱਕ ਮਿੰਟ ਸੁਣੋ ਮੇਰੀ ਗੱਲ, ਇੱਕ ਇੱਕ ਮਿੰਟ, ਮੇਰੀ ਗੱਲ ਗੱਲ ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ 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 ਗੱਲ ਸੁਣ, ਗੱਲ ਸੁਣ, ਗੱਲ ਸੁਣ, ਪਹਿਲਾਂ ਗੱਲ ਸੁਣ,
ਤੇਰੇ ਕੋਲੇ ਦੇਖ ਪਾਵਰ ਆ, ਸਾਡੇ ਕੋਲੇ ਪਾਵਰ ਨਹੀਂ, ਅਸੀਂ ਆਮ ਕਿਸਾਨ, ਜੋ ਮਰਜ਼ੀ ਕੁੱਟ ਲਿਓ। ਅੱਗੇ ਕੁੱਟ ਰਹੇ, ਹੁਣ ਕੁੱਟ ਲਿਓ ਯਾਰ, ਫਿਰ ਕੀ ਹੋ ਜੂ? ਥਾਣੇ ਚ ਫੜਾ ਦੇਗਾ ਸਾਨੂੰ।
ਮਾਰਿਆ ਕਰ ਤੂੰ ਦੱਸ ਕੀ
ਪਹਿਲੇ ਮੇਰੀ ਇੱਕ ਮਿੰਟ ਗੱਲ ਸੁਣ, ਗੱਲ ਸੁਣ, ਹੁਣ ਗੱਲ ਸੁਣ। ਦੇਖੋ, ਇਨਫੋਰਮੇਸ਼ਨ ਇਹ ਹੋ ਗਈ ਕਿ ਬਾਅਦ ਚ ਗੱਲਬਾਤ ਹੋਣੀ ਹੈ, ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਣਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ ਪਹਿਲਾਂ, ਹੁਣ ਗੱਲ ਸੁਣ ਲਈ ਨਾ ਤੁਸੀਂ, ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਸੁਣੋ।
ਮੈਂ ਸਕੂਲ 'ਚ ਆ ਗਿਆ। ਸਕੂਲ 'ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖੀ ਆ, ਪੂਰੇ ਹਲਕੇ ਦੇ ਸਕੂਲਾਂ 'ਚ ਅਠਾਰਾਂ ਕਰੋੜ ਰੁਪਏ ਦੀਆਂ ਗ੍ਰਾਂਟਾਂ ਦੋ ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ। ਇਹ ਤੋਂ ਬਿਨਾਂ ਵੱਖ-ਵੱਖ ਕੰਮ ਹੋਇਆ ਤੇ ਮੈਂ ਮੈਂ ਔਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਠੀਕ ਹੈ? ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ। ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ, ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ, ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ, ਮੈਂ ਤੁਹਾਡੇ ਨਾਲ ਇੱਕ ਗੱਲ ਰੱਖਦਾ ਕਿ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈ ਹੈ, ਪਰ ਪੰਜਾਬ ਦੇ ਪੰਜਾਬ ਦੇ ਪੰਜਾਬ ਦੇ ਲੋਕ, ਮੇਰੇ ਵੀਰ, ਪੰਜਾਬ ਦੇ ਲੋਕ ਇਸ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੇ।
ਤਾਂ ਹੀ ਇਕੱਠੇ ਛੁਰਾ ਮਾਰਿਆ ਆਪਾਂ, ਤਾਂ ਹੀ ਇਕੱਠੇ ਛੁਰਾ ਮਾਰਿਆ। ਬਿਲਕੁਲ ਖੜੇ ਨੇ ਤੇਰੇ ਨਾਲ।
ਜਥੇਬੰਦੀਆਂ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ।
ਕਿੰਨੇ ਖੜੇ ਨੇ ਅੱਜ?
ਮੇਰੇ ਵੀਰ, ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ, ਸਾਰੀਆਂ ਇਕੱਠੀਆਂ ਹੋ, ਮੈਂ ਮੂਹਰੇ ਲੱਗਦਾ, ਮੈਂ ਮੂਹਰੇ ਲੱਗਦਾ, ਪਰ ਜ਼ਬਾਨ ਗੰਦੀ ਨਾ ਕਰੋ ਵੀਰ।
ਅੱਜ ਆਪਾਂ ਤੇਰੇ ਨਾਲ ਕਿੰਨੇ ਖੜੇ? ਬਿਲਕੁਲ ਇਕੱਠੀਆਂ ਨੇ ਸਾਰੇ। ਨਹੀਂ, ਤੂੰ ਕਰਾ ਦੇਗਾ ਮੂਹਰੇ ਵਾਲਾ ਯਾਰ? ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ, ਜ਼ਬਾਨ ਜਮਾ ਨਹੀਂ ਗੰਦੀ, ਜਮਾ ਨਹੀਂ ਦਿੰਦੇ।
ਆ ਗਾਲਾਂ ਨਾਲ ਕੁਝ ਨਹੀਂ ਬਣਨਾ, ਕੰਮ ਨਾਲ ਜਵਾਬ ਦਿਓ।
ਦੇਖ, ਕੰਮ ਨਾਲ ਲਵਾਂਗੇ।
ਦੇਖੋ, ਆ ਜ਼ਿੰਮੇਦਾਰ ਬੰਦੇ ਹੋ ਤੁਸੀਂ ਆ, ਤਾਂ ਇਸ ਕਰਕੇ ਇਸ ਕਰਕੇ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ।
ਤੂੰ ਜ਼ਿੰਮੇਵਾਰੀ ਚੱਕ ਆ ਜਿਹੜਾ ਨਾ ਤੈਨੂੰ ਜਿਹੜਾ ਸਾਰਾ ਨੁਕਸਾਨ ਹੋਇਆ, ਜੇ ਤੂੰ ਜ਼ਿੰਮੇਵਾਰੀ ਚੱਕਦਾ।
ਮੈਂ ਤੁਹਾਡੇ ਨਾਲ ਟਿੱਕਰੀ ਮੋਰਚੇ ਤੇ ਛੇ ਮਹੀਨੇ ਰਿਹਾ, ਤੁਹਾਡਾ ਕੱਲੇ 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 ਸਾਥੀ ਦਾ, ਇੱਕ ਮਿੰਟ, ਕੱਲੇ ਕੱਲੇ ਸਾਥੀ ਦਾ, ਕੱਲੇ ਕੱਲੇ ਸਾਥੀ ਦਾ ਮੈਂ ਜਾਣਦਾ, ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬਾਰਡਰ ਤੇ ਰਿਹਾ।
ਉਹ ਯਾਰ ਕੀ ਰਹੇ ਮੈਂ ਬਾਈ ਜਾਂਦਾ ਗੱਲ ਨਹੀਂ ਰਿਹਾ ਯਾਰ। ਉਹ ਇੱਕ ਦਿਨ ਹੀ ਗਿਆ ਸੁਖਬੀਰ, ਗੱਪਾਂ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਗੱਪਾਂ ਬਾਰੇ। ਮੈਂ ਮੈਂ ਇੱਕ ਇੱਕ ਮਿੰਟ ਖੜ ਜਾਓ, ਖੜ ਜਾਓ। ਮੈਨੂੰ ਮਿਲਿਆ ਉੱਥੇ, ਮਿਲਿਆ ਆਪਾਂ ਆਪਾਂ ਮਿਲੇ ਉੱਥੇ।
ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ। ਓਏ ਖੱਪੀ ਚਮਚੇ ਓਏ, ਨੀਵੀਂ ਪਾ ਕੇ ਭਾਈ ਜਾਣਾ, ਨੱਕ ਡਬੋ ਕੇ ਮਰ ਜਾਓ ਵੀ, ਨੱਕ ਡਬੋ ਕੇ ਜਿਹੜੇ ਨਾਲ।